ਪਹਿਲਵਾਨਾਂ ਦੀ ਕੁਸ਼ਤੀ ਵੀ ਇੱਧਰ ਮੰਘਾਣੀਆਂ ਵਾਲਾ ਟੀਟੂ ਵੀ ਪੁੱਜਿਆ ਹੋਇਆ, ਜਿਹੜੇ ਭਰਾ ਦੀਆਂ ਦੋਵੇਂ ਬਾਹਾਂ ਕਹਿੰਦੇ ਗਿਆਰਾਂ ਹਜ਼ਾਰ ਵੋਲਟ ਕਰੰਟ ਦੇ ਨਾਲ ਕੱਟ ਗਈਆਂ ਸੀ। ਮੇਰੇ ਵੀਰੋ, ਤੁਹਾਡੀ ਕਚਹਿਰੀ ਦੇ ਵਿੱਚ ਆਵੇਗਾ।
ਆਈ ਕਿਰਾਂ ਗੋਲਡੀ। ਲੈ ਵੀ ਗੋਲਡੀ ਨੇ, ਗੋਲਡੀ ਕੌਡੀ ਛੱਡ ਗਿਆ ਸੀ ਤੇ ਇਹਦੇ ਯਾਰਾ ਦੋਸਤ ਕਹਿੰਦੇ ਵੀ ਗੋਲਡੀ ਹਜੇ ਤੂੰ ਕੁਝ ਨਾ ਕੁਝ ਕਰ ਸਕਦਾ, ਕਿਉਂਕਿ ਦੁਨੀਆ ਤੇ ਇੱਕ ਵਾਰ ਆਉਣਾ। ਮੇਰੇ ਅੱਖੀ ਦੇਖਣ ਦੀ ਗੱਲ ਦੱਸਦਾ ਤੁਹਾਨੂੰ, ਗੱਲ ਬਾਰਾਂ ਤੇਰਾਂ ਸੰਨ ਦੀ ਹੋਣੀ ਹੈ। ਇੱਕ ਮੇਲਾ ਚੱਲਦਾ ਸੀ ਸਰਦੂਲਗੜ੍ਹ ਤੇ ਨਾਲ ਹੀ ਚੱਲਦਾ ਸੀ ਫਤਿਹ ਮਾਲੋਕੇ। ਗੋਲਡੀ ਨੇ ਸੋਚਿਆ ਵੀ ਮੇਲੇ ਦੋਨੇ ਖੇਡਣੇ ਆ, ਇੱਕ ਗੁਆਂਢ ਪਿੰਡ ਦਾ ਤੇ ਸਰਦੂਲਗੜ੍ਹ ਵਾਲੇ ਵੀ ਘਰੇ ਆ ਕੇ ਕਹਿ ਕੇ ਗਏ ਆ। ਇਹ ਬੰਦਾ ਸਰਦੂਲਗੜ੍ਹ ਤੋਂ ਸਤਵੰਜਾ ਤੇ ਪੈਂਹਠ ਜਿੱਤੀ। ਉਸੇ ਦਿਨ ਉਸੇ ਦਿਨ ਫਤਿਹ ਮਾਲੋਕੇ ਤੋਂ ਪੈਂਹਠ ਤੇ ਓਪਨ ਜਿੱਤੀ। ਗੋਲਡੀ ਤੇਰੇ ਨਾਲ ਪਿੱਥੋਂ ਵਾਲਾ ਖਰਾਜੀ ਖੇਡਦਾ ਸੀਗਾ। ਇੱਕ ਦਿਨ ਵਿੱਚ ਚਾਰ ਵਜਣ, ਕਦੇ ਗੱਡੀ ਸਰਦੂਲਗੜ੍ਹ ਜਾਇਆ ਕਰੇ, ਕਦੇ ਗੱਡੀ ਫੱਤੇ ਮਾਲੋਕੇ ਆਇਆ ਕਰੇ, ਤੇ ਕਲੱਬ ਵਾਲਿਆਂ ਨੇ ਇੰਨੀ ਸਪੋਰਟ ਕੀਤੀ, ਮੈਚ ਰੋਕਤੇ ਸੀ ਵੀ ਉਹਨੂੰ ਆ ਜਾਣ ਦੇ। ਇਹ ਮੁੰਡੇ ਲਈ ਤਾੜੀ ਮਾਰੋ ਯਾਰ ਜ਼ੋਰਦਾਰ। ਟੌਪ ਦੀ ਕਬੱਡੀ ਖੇਡੀ ਆ, ਟਾਈਮ ਟਾਈਮ ਦੀ ਗੱਲ ਹੈ। ਤੇ ਇੱਕ ਸਾਲ ਮੁੰਡੇ ਨੇ ਆਲੀ ਕੇ ਨੋਨੇ ਦੇ ਪਿੰਡ ਨਾਲੇ ਬੈਸਟ ਜਾਫੀ ਨਿਕਲਿਆ ਤੇ ਨਾਲੇ ਬੈਸਟ ਰੇਡਰ, ਇੱਕ ਕੌਡੀ ਪਾ ਕੇ ਮੁੰਡੇ ਨੇ ਕਮਾਲ ਕਰਤੀ। ਤੇ ਮੁੰਡੇ ਦੇ ਲਈ ਸਾਡੀਆਂ ਦਿਲੋਂ ਦੁਆਵਾਂ ਹੈ ਵੀ ਮੁੰਡਾ ਆਉਣ ਵਾਲੇ ਟਾਈਮ ਵਿੱਚ ਫਿੱਟ ਹੋ ਜਾਵੇ, ਵੀ ਮੈਂ ਦੌਰੇ ਪਾ ਦੂੰ ਉਹਨਾਂ ਨੂੰ ਜਿਹੜੇ ਕਹਿਣ ਮੁੰਡੇ ਦਾ ਦੌਰ ਗਿਆ। ਝੁਨੀਰ ਵਾਲੇ ਗੋਲਡੀ ਵਰਗੇ ਪੁੱਤ ਮਾਵਾਂ ਬਿਰਲੇ ਬਿਰਲੇ ਜੰਮਦੀਆਂ। ਮੈਂ।